ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਤੁਹਾਡਾ? ਠੀਕ ਠਾਕ ਸਾਰੇ ਵਧੀਆ? ਤੇ ਅੱਜ ਆਪਾਂ ਆਈਸ਼ਰ ਬਾਰੇ ਕੁਝ ਗੱਲਾਂ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਦਿਖਾਉਣੇ ਕੀ ਹੋ ਰਿਹਾ। ਤੇ ਹੱਥ ਸੁੰਨ ਹੋਈ ਤੇ ਠੰਡ ਵੀ ਬਹੁਤ ਆ। ਤੇ ਕਈ ਮੇਰੇ ਭਰਾ ਯਾਰ ਜਦੋਂ ਵੀਡੀਓ ਪਾਉਂਦੇ ਵਿੱਚ ਲੜਨ ਵਾਲੇ ਬਹੁਤ ਆ ਰਹੇ ਆ। ਚਲੋ ਵਧੀਆ, ਲੜੋ, ਸਹੀ ਗੱਲ, ਚੰਗੀ ਗੱਲ ਹੀ ਹੈ ਭਰਾ। ਕੀ ਕਿਸੇ ਨੂੰ ਆਖ ਕੇ ਨਾ ਮੈਂ ਕਿਸੇ ਨੂੰ ਮਾੜਾ ਆਹਣਾ ਤੇ ਨਾ ਆਖਿਆ ਕਿਸੇ ਨੂੰ, ਠੀਕ ਆ। ਤੇ ਕਰੀ ਚਲੋ ਬਾਈ ਤੁਹਾਡੇ ਕਮੈਂਟ ਹੈ ਨਾ, ਬਾਕੀ ਚਾਹੁਣ ਵਾਲੇ ਹੈਗੇ ਸਾਨੂੰ ਵਾਧੂ ਬਥੇਰੇ ਹੈ ਨਾ। ਕਦੇ 10 ਵਿਊ ਦੀ ਆਸ ਨਹੀਂ ਸੀਗੀ 10 ਵਿਊ ਆਉਣਗੇ ਅੱਜ ਜਿੱਥੋਂ ਤੱਕ ਚੱਲ ਰਹੇ ਹਾਂ ਆਪਾਂ। ਤੇ ਬਾਕੀ ਆ ਜਾਓ ਮਿੱਤਰੋ, ਕੁਝ ਗੱਲਾਂ ਦੱਸਦੇ ਹਾਂ, ਪਿਛਲੇ ਟਾਇਰਾਂ ਦੀਆਂ ਵੀ ਗੱਲਾਂ ਦੱਸਦੇ ਕੀ ਸੋਚ ਰਹੇ ਲੋਕ ਹੈ ਨਾ, ਕਿੱਦਾਂ ਦੇਖਦੇ ਆ, ਕੀ ਹੋ ਰਿਹਾ। ਬਾਕੀ ਤੁਹਾਨੂੰ ਦਿਖਾਉਣਾ ਕੀ ਹੋ ਰਿਹਾ। ਤੇਲ ਵੀ ਥੋੜ੍ਹਾ ਜਿਹਾ ਡੋਲ੍ਹ ਰਿਹਾ ਤੇ ਆ ਜਾਓ ਆਪਾਂ ਦਿਖਾਉਣਾ ਤੁਹਾਨੂੰ। ਤੇ ਤੇਲ ਡੋਲ੍ਹ ਲਿਆ, ਡੋਲੀ ਜਾਂਦਾ ਮਿੱਤਰੋ, ਠੀਕ ਹੈ। ਥੱਲੋਂ ਲੀਕ ਹੋ ਚੁੱਕਿਆ ਹੋਵੇ, ਉਹ ਤੇ ਔਂਕਾ ਡੋਲ੍ਹ ਰਿਹਾ, ਕੁਛ ਇੱਧਰੋਂ ਲੀਕ ਹੋ ਰਿਹਾ ਇਹਦੇ ਵਿੱਚੋਂ। ਤੇ ਆਪਾਂ ਲਿਫਾਫਾ ਵੀ ਚੜ੍ਹਾ ਤਾ ਏਅਰ ਕਲੈਂਡਰ 'ਤੇ, ਠੰਡਾ ਨਾ ਹੋਵੇ, ਗਰਮ ਰਵੇ ਸੂਈ, ਗਰਮ 'ਚ ਰਹਿੰਦੀ ਹੁਣ ਤਾਂ ਚੜ੍ਹਾਉਣ ਨਾਲ ਫਰਕ ਪੈ ਜਾਂਦਾ, ਸਟਾਰਟਿੰਗ ਵਧੀਆ ਹੋ ਜਾਂਦੀ, ਬਾਹਰ ਜਿੰਨਾ ਚਿਰ ਮਰਜ਼ੀ ਖੜ੍ਹਾ ਰਹੇ ਖੇਤ, ਠੀਕ ਹੈ। ਤੇ ਉੱਧਰ ਆਪਾਂ ਕੱਸਿਆ ਸੀਗਾ ਨਾਟ, ਹੁਣ ਤਾਂ ਨਹੀਂ ਲੀਕ ਹੋਇਆ, ਸਹੀ ਆ ਹੁਣ ਤਾਂ ਵਧੀਆ, ਢਿੱਲਾ ਹੋ ਗਿਆ ਸੀਗਾ ਨਾਟ। ਤੇ ਵਾਸ਼ਲ ਆਪਾਂ ਨਵੀਂ ਪਾ ਦਾਂਗੇ, ਕੇਰਾਂ ਚੱਲੀ ਜਾਂਦੀ ਕੰਮ ਇਹ ਤਾਂ, ਠੀਕ ਹੈ। ਤੇ ਬਾਕੀ ਕੰਮ ਆਪਣਾ ਵਧੀਆ ਚੱਲੀ ਜਾਂਦਾ। ਤੇ ਕਈ ਤਾਂ ਯਾਰ ਲੜਨ ਨੂੰ ਹੀ ਆਉਂਦੇ ਆ, ਪਤਾ ਨਹੀਂ ਕੀ ਚੱਕਰ ਹੈ ਕੀ ਨਹੀਂ ਚੱਕਰ। ਸਾਡਾ ਟਰੈਕਟਰ ਆਇਆ ਤੁਹਾਡਾ, ਮੈਂ ਬਈ ਕਿਸੇ ਨੂੰ ਆਉਂਦਾ ਹੀ ਨਹੀਂ, ਮੈਂ ਲੜਾਈ 'ਚ ਪੈਣਾ ਹੀ ਨਹੀਂ, ਮੈਂ ਆਪਦਾ ਕੰਮ ਕਰਨਾ, ਮੈਂ ਆਪਦਾ ਕੰਮ ਕਰੀ ਜਾਣਾ। ਸਾਡੀ ਕਿਸੇ ਨਾਲ ਕੋਈ ਲੜਾਈ ਨਹੀਂ ਚੜਾਈ ਨਹੀਂ, ਕਿਸੇ ਨਾਲ ਕੋਈ ਕੰਪੀਟੀਸ਼ਨ ਨਹੀਂ ਐਵੇਂ ਆਖ ਕੇ ਆਪਦਾ ਕੰਮ ਆਪ ਕਰਨਾ ਅਸੀਂ। ਤੇ ਬਾਕੀ ਯਾਰ ਇਹ ਗੁੱਡੀਆਂ ਵੀ ਟੁੱਟ ਰਹੀਆਂ, ਪਤਾ ਨਹੀਂ ਕੀ ਚੱਕਰ ਪੈ ਰਿਹਾ, ਲੈ ਤਰੇੜਾਂ ਹੀ ਪਈ ਜਾਂਦੀਆਂ। ਤੇ ਬਾਕੀ ਹਲਾਂ ਨੂੰ ਵੀ ਰੰਗ ਕਰਨ ਵਾਲਾ ਪਿਆ ਹਜੇ, ਆਪਣੀ ਵੀਡੀਓ ਉੱਥੇ ਹੀ ਰਹਿ ਗਈ ਉਹ। ਉਸ ਤੋਂ ਬਾਅਦ ਤੁਰੀ ਨਹੀਂ ਹਜੇ, ਕੰਮ ਹੋਰ ਨਹੀਂ ਹੋਰ ਹੋਰ ਹੀ ਨਹੀਂ ਹੋਰ ਲੋਡ ਪੈ ਰਹੇ ਕੰਮ, ਮਤਲਬ ਕਿ ਕੰਮ ਹੋਰ ਹੀ ਨਹੀਂ ਲੋਟ ਆ ਰਹੇ, ਠੀਕ ਹੈ। ਤੇ ਉੱਧਰਲੇ ਟਾਇਰ ਦੀਆਂ ਟੁੱਟ ਰਹੀਆਂ ਤੇ ਇੱਧਰਲੇ ਦੀਆਂ ਟੁੱਟ ਰਹੀਆਂ ਸਾਰੀਆਂ, ਪਤਾ ਨਹੀਂ ਕੀ ਅਗਲੇ ਦੀਆਂ ਟੁੱਟ ਰਹੀਆਂ। ਕਈਆਂ ਤਾਂ ਹੌਂਕੇ ਬਾਹਲੇ ਮਾੜੇ ਆ ਯਾਰ, ਪਤਾ ਨਹੀਂ ਕੀ ਚੱਕਰ, ਹੌਂਕਾ ਬਹੁਤ ਕੁੱਤੀ ਸ਼ੈ ਆ। ਚੱਲ ਜਿੱਦਣ ਹੱਥ ਪੈ ਗਿਆ ਇਹ ਵੀ ਬਦਲ ਦਾਂਗੇ, ਫਿਰ ਦੇਖਾਂਗੇ ਕਿਹੜੇ ਕਿਹੜੇ ਹੌਂਕੇ ਖਿੱਚਦੇ, ਕਿਹੜੇ ਕਿਹੜੇ ਕੀ ਕਰਦੇ ਆ, ਠੀਕ ਹੈ। ਇੱਧਰਲੀਆਂ ਵੀ ਟੁੱਟ ਰਹੀਆਂ ਪੂਰੀਆਂ ਵੇ। ਤੇ ਬਾਕੀ ਪੈਰਦਾਨ ਵੀ ਲਾਉਣ ਵਾਲੇ ਪਏ ਆ ਵੀ, ਮੋਰੀਆਂ ਨਿਕਲ ਰਹੀਆਂ, ਘਸ ਗਏ ਜਮਾਂ ਹੀ, ਉੱਧਰ ਜੰਗਾਲ ਪੈ ਗਈ ਹੋਵੇ।
ਸਫਾਈ ਕਰਨ ਵਾਲੀ ਹੋਈ ਪਈ ਹੈ, ਉਵੇਂ ਲਿਬੜੇ ਪੈਰ ਲੈ ਕੇ ਤੇ ਖਰਾਬ ਹੋਈ ਜਾਂਦਾ। ਤੇ ਬਾਕੀ ਪਿਛਲੇ ਟਾਇਰਾਂ ਦਾ ਹੁਣ ਦੱਸਦੇ ਆ ਤੁਹਾਨੂੰ। ਪਿਛਲੇ ਟਾਇਰ ਕਈ ਤਾਂ ਦੇਖ ਕੇ ਹੱਸ ਕੇ ਹੱਸ ਜਾਂਦੇ ਆ ਨਾ, ਦੇਖ ਲੈਂਦੇ ਜਦੋਂ ਟਾਇਰਾਂ ਨੂੰ, ਉਦੋਂ ਹੱਸ ਲੈਂਦੇ ਇਹਨਾਂ ਨੂੰ। ਕਈ ਕਹਿੰਦੇ ਮੁੰਡੇ ਨੇ ਟਾਇਰ ਬਾਹਰ ਕੱਢਤੇ, ਪਿੱਛੇ ਰੇਹੜੀ ਦੇ ਵੀ ਕੱਢਤੇ, ਇਹਦੇ ਵੀ ਕੱਢਤੇ, ਹੈ ਨਾ। ਚੱਲ ਵਧੀਆ ਗੱਲ ਆ, ਕੋਈ ਨਿੰਦਦਾ ਵੀ ਆਪਾਂ ਉਹਨੂੰ ਵੀ ਸਹੀ ਕਰਕੇ ਆਪਾਂ ਪਾ ਦਿੰਦੇ ਹਾਂ ਵੀ ਜੇ ਕਿਸੇ ਨੇ ਗਲਤ ਵੀ ਬੋਲਤਾ ਟਾਇਰਾਂ ਬਾਰੇ, ਹੈ ਨਾ, ਫਿਰ ਵੀ ਮੈਂ ਸਹੀ ਕਰਕੇ ਬੋਲ ਦਿੰਦਾ ਵੀ ਉਹ ਬਾਈ ਨੇ ਆਖਤਾ, ਚਲੋ ਵਧੀਆ ਨਾ, ਵੀ ਕੋਈ ਆਂਦਾ ਤਾਂ ਬਥੇਰੇ ਵੇਂਹਦੇ ਆ। ਤੇ ਵਿਊ ਹੋਰ ਵੀ ਵੇਖਾਂਗੇ, ਬਹੁਤ ਦੇਖਣ ਲੱਗ ਗਏ। ਪਹਿਲਾਂ ਤਾਂ ਹੱਸਦੇ ਸੀਗੇ, ਹੁਣ ਵਾਹਵਾ ਦੇਖਣ ਲੱਗ ਗਏ ਟਾਇਰਾਂ ਨੂੰ। ਪਿਛਲੇ ਟਾਇਰ ਬਾਹਰ ਕੱਢਿਆ ਹੁਣ। ਬਾਪੂ ਕਹਿੰਦਾ ਟਾਇਰ ਥੋੜ੍ਹੇ ਜਿਹੇ ਬਾਹਰ ਕੱਢਤੇ ਆ, ਕਹਿੰਦਾ ਟਾਇਰ ਇੰਨੇ ਇੰਨੇ ਬਾਹਰ ਹੋਏ ਪਏ ਆ। ਮੈਂ ਕਿਹਾ ਕੁਛ ਨਹੀਂ ਤਾਂ ਸੋਹਣੇ ਲੱਗਦੇ ਆ, ਆਪਾਂ ਹੀ ਕਹਿ ਦਿੰਦੇ ਹਾਂ। ਤੇ ਬਾਕੀ ਕਰਦੇ ਹਾਂ ਹੌਲੀ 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 ਕਰਾਂਗੇ ਕੰਮ, ਹੌਲੀ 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 ਕਰਾਂਗੇ ਕੰਮ। ਏਅਰ ਕਲੈਂਟਰ ਕਰਾਂਗੇ ਹੁਣ ਛੇਤੀ ਕਿਤੇ। ਧੂੰਆਂ ਵਾਲਾ ਮਾਰਨ ਲੱਗ ਗਿਆ ਤਾਂ ਵਿਚਲਾ ਫਿਲਟਰ ਹੈ ਨਾ ਜਿਹੜਾ, ਸਫਾਈ ਮੰਗਦਾ ਹੁਣ। ਤੇ ਸਫਾਈ ਕਰਾਂਗੇ, ਏਅਰ ਕਲੈਂਟਰ ਦੀ ਵੀਡੀਓ ਪਾਵਾਂਗੇ ਖੋਲ੍ਹ ਕੇ, ਠੀਕ ਹੈ। ਤੇ ਹੱਥ ਮੇਰੇ ਪੂਰੇ ਸੁੰਨ ਹੋਈ ਜਾਂਦੇ, ਪਤਾ ਨਹੀਂ ਕੀ ਚੱਕਰ ਹੈ ਯਾਰ, ਇੰਨੀ ਠੰਡ ਕਿਉਂ ਮਨਾਉਣ ਲੱਗ ਗਿਆ ਸਰੀਰ। ਤੇ ਵੀਡੀਓ ਔਖੀ ਬਣ ਰਹੀ ਹੈ। ਤੇ ਚਲੋ ਕੋਈ ਨਹੀਂ, ਵੀਡੀਓ ਤੁਹਾਡੇ ਤੱਕ ਰੂਟੀਨ 'ਚ ਹੀ ਪਹੁੰਚਾਵਾਂਗੇ ਆਪਾਂ, ਜਿੰਨਾ ਮਰਜ਼ੀ ਔਖਾ ਜੇ ਭਾਵੇਂ ਕੋਈ ਦੂਸਰਾ ਚੈਨਲ ਮੈਨੂੰ ਛੱਡਣਾ ਪੈ ਜੇ, ਕੋਈ ਚੱਕਰ ਨਹੀਂ, ਪਰ ਇਸ ਚੈਨਲ 'ਤੇ ਆਪਣੀ ਰੂਟੀਨ ਪਾਵਾਂਗੇ ਵੀਡੀਓ। ਤੇ ਜਲਦੀ ਕੋਈ ਲਿਆਵਾਂਗੇ ਨਵਾਂ ਕੋਈ ਪ੍ਰੋਜੈਕਟ, ਤੇ ਕਰਦੇ ਹਾਂ ਜੀ ਸਾਫ਼ ਸਫਾਈ ਥੋੜ੍ਹੀ ਮੋਟੀ। ਇੱਕ ਤਾਂ ਕੱਪੜੇ ਕੁੱਪੜੇ ਨਹੀਂ ਆਉਂਦੇ, ਗਿੱਲੇ ਹੋਏ ਪਏ, ਹੱਥ ਲਾਉਣ ਨੂੰ ਜੀਅ ਨਹੀਂ ਕਰਦਾ ਠੰਡੇ ਪਾਣੀ ਨੂੰ। ਤੇ ਆਹ ਚੀਜ਼ ਵੀ ਸਫਾਈ ਕਰਾਂਗੇ ਇੱਧਰ ਯਾਰ, ਇਹਦੀ ਵੀ ਚੰਗੀ ਤਰ੍ਹਾਂ, ਠੀਕ ਆ ਨਾ। ਤੇ ਕਰਦੇ ਹਾਂ ਬਾਕੀ ਸਾਰਾ ਕੁਝ। ਸ਼ੋਅ ਵੀ ਖੋਲ੍ਹਣ ਵਾਲੀ ਪਈ ਆ ਜੀ, ਕਰਦੇ ਹਾਂ ਸ਼ੋਅ ਖੋਲ੍ਹ ਕੇ ਸੈੱਟ ਕਰਨ ਵਾਲੀ ਪਈ ਆ। ਜਿੱਥੇ ਜੰਗਾਲ ਪੈ ਰਹੀ, ਉੱਥੇ ਡੀਜ਼ਲ ਮਾਰਨਾ ਚੰਗੀ ਤਰ੍ਹਾਂ ਇਹਤੇ। ਤੇ ਬਾਕੀ ਇੱਧਰਲਾ ਪੈਰ ਤਾਂ ਨੂੰ ਜਾਂ ਖਤਮ ਹੋਇਆ ਪਿਆ, ਕਿਵੇਂ ਹੋਇਆ ਪਿਆ ਬੈਟਰੀ ਵਾਲਾ ਥਾਂ। ਇਹ ਵੀ ਮੈਂ ਹੀ ਧਰਾਈ ਸੀ, ਕਰਾਈਆਂ ਸੀ ਵਾਇਰਿੰਗ ਜਿਹੀਆਂ ਸਾਰੀਆਂ। ਛੋਟੇ ਹੁੰਦੇ ਟਰੈਕਟਰ ਸਟਾਰਟ ਨਹੀਂ ਹੁੰਦਾ ਸੀ ਤੇ ਰੂੜੀ ਲਾਹ ਕੇ ਆਉਣੀ ਪੈਂਦੀ ਸੀ। ਆਹੀ ਟਰਾਲੀ ਤਾਂਹੀਓ ਰੱਖੀ ਹੈ ਦੋਨੇ ਚੀਜ਼ਾਂ। ਸ਼ੁਰੂਆਤ ਆਪਾਂ ਇੱਥੋਂ ਕੀਤੀ ਸੀ, ਅੱਗੇ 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 ਇੱਥੋਂ ਮਤਲਬ ਕਰਦੇ ਹੁੰਦੇ ਸੀਗੇ, ਅੱਗੇ ਅੱਗੇ ਭਰ ਲੈਂਦਾ ਸੀ ਸਾਰੀ ਟਰਾਲੀ ਹਫ਼ਤੇ ਤੋਂ ਰੂੜੀ ਦੀ। ਇੱਥੋਂ ਹੀ ਚੱਕਦਾ ਹੁੰਦਾ ਉਹ ਚੁੰਡ 'ਚ, ਜਿਹੜੀ ਉਹ ਚੁੰਡ ਰਹੀ ਆ ਉੱਥੋਂ, ਠੀਕ ਹੈ।
ਫਿਰ ਆਪਾਂ ਇਸੇ ਨਾਲ ਹੀ ਮੋਹ ਪੈ ਗਿਆ ਸੀ, ਫਿਰ ਘਰਦੇ ਲੜਨ ਲੱਗ ਗਏ, ਆਪਾਂ ਮੋਹ ਛੱਡਤਾ ਸੀ ਟਰੈਕਟਰ ਦਾ, ਹੋਰ ਪਾਸੇ ਰਾਹ ਕਰ ਲਿਆ ਸੀਗਾ। ਪਰ ਫਿਰ ਆਪਾਂ ਇੱਧਰ ਆ ਗਏ, ਜਿੱਧਰ ਰੱਬ ਨੂੰ ਮਨਜ਼ੂਰ ਹੁੰਦਾ। ਛੱਡਤਾ ਸੀਗਾ, ਮੈਂ ਕਿਹਾ ਵੀ ਟਰੈਕਟਰ ਜ਼ਿੰਦਗੀ ਖਰਾਬ ਕਰੂਗਾ, ਪਰ ਐਂ ਨਹੀਂ ਪਤਾ ਸੀ ਇਹ ਇਸੇ ਨੇ ਜ਼ਿੰਦਗੀ ਬਣਾਉਣੀ ਆਪਣੀ। ਚਲੋ ਬਾਕੀ ਰੱਬ ਨੂੰ ਆਖਿਆ ਜਿੱਧਰ ਨੂੰ ਲੈ ਗਿਆ ਉੱਧਰ ਨੂੰ ਤੁਰ ਲਾਂਗੇ ਆਪਾਂ ਤਾਂ। ਤੇ ਇੱਧਰ ਨੂੰ ਆ ਗਏ ਫਿਰ ਆਪਾਂ। 5 ਸਾਲ ਖਰਾਬ ਹੋ ਗਏ ਜ਼ਿੰਦਗੀ ਦੇ। 5 ਸਾਲਾਂ 'ਚ ਮੈਂ ਕਿੱਥੇ ਹੋਣਾ ਸੀ, ਦੇਖ ਲਓ ਚੈਨਲ। ਹੁਣ ਆਪਾਂ ਨੂੰ ਹੋ ਗਿਆ 1.5 ਸਾਲ ਤੋਂ ਉੱਪਰ ਕੰਮ ਕਰਦਿਆਂ, ਸ਼ਾਰਟ ਪਾਏ ਆ 1.5 ਸਾਲ, ਇੱਕ ਸਾਲ ਸ਼ਾਰਟ, 6-7 ਮਹੀਨੇ ਇਹਨਾਂ ਨੂੰ ਹੋ ਗਏ ਇੱਧਰ ਆਪਾਂ ਨੂੰ ਪਾਉਂਦਿਆਂ ਨੂੰ। ਅਤੇ ਫਿਰ ਆਪਾਂ ਬੈਟਰੀ ਧਰਾਈ ਸੀ, ਟਰੈਕਟਰ ਸਟਾਰਟ ਨਹੀਂ ਹੁੰਦਾ, ਛੋਟਾ ਬਾਹਲਾ ਸੀਗਾ, ਚਲਾ ਤਾਂ ਲੈਂਦਾ ਸੀਗਾ ਅਤੇ ਹੈਂਡਲ ਨਹੀਂ ਵੱਜਦਾ ਸੀ ਮੈਥੋਂ ਇਹਦੇ 'ਤੇ, ਨਾ ਟਰਾਲੀ ਦਾ ਡਾਲਾ ਅੜਦਾ ਸੀ ਮੇਰੇ ਤੋਂ, ਇਕੱਲੇ ਚੱਕਿਆ ਹੀ ਨਹੀਂ ਜਾਂਦਾ ਸੀਗਾ ਜਦੋਂ ਸ਼ੁਰੂਆਤ ਕਰੀ ਸੀ ਮੈਂ। ਵੇਖ ਲਓ ਕਿੱਥੋਂ ਤੱਕ ਆ ਗਏ ਕਰਦੇ ਕਰਦੇ। ਅਤੇ ਬਾਕੀ ਮਿੱਤਰੋ ਹੱਥ ਦੁਖੀ ਜਾਂਦਾ ਯਾਰ, ਪਤਾ ਨਹੀਂ ਦੋਨੇ ਸੁੰਨ ਹੋ ਗਏ ਫੇਰ, ਪਤਾ ਨਹੀਂ ਕਿਉਂ ਇੰਨੀ ਠੰਡ ਮਨਾ ਰਿਹਾ ਸਰੀਰ। ਅਤੇ ਬਾਕੀ ਹੌਲੀ ਹੌਲੀ ਆਪਾਂ ਚੱਲ ਰਹੇ ਹਾਂ ਨਾ। ਜੇ ਕਿਸੇ ਨੇ ਮਾੜਾ ਬੋਲਣਾ ਬੋਲੀ ਚਲੋ ਭਰਾਵੋ ਨਾ, ਕਈ ਪਿੱਛੇ ਪੈ ਜਾਂਦੇ ਆ, ਸਾਡਾ ਇਹ ਆ, ਜਿਉਂ ਆਏ ਆ, ਕਈ ਪਿੱਛੇ ਪੈ ਜਾਂਦੇ ਮੈਨੂੰ, ਮਤਲਬ ਕਿ ਜੋ ਮੈਂ ਇੱਥੇ ਗੱਲਾਂ ਕਹਿਣਾ ਉਹਦਾ ਵਰਡ ਚੱਕ ਕੇ ਕਮੈਂਟ 'ਤੇ ਕਮੈਂਟ ਠੋਕੀ ਜਾਂਦੇ, ਦੋ ਦੋ ਕਮੈਂਟ ਕਰਦੇ, ਇੱਕ ਵੀ ਨਹੀਂ ਕਰਦੇ, ਬਹੁਤ ਕਮੈਂਟ ਕਰਦੇ ਆ ਵੀ ਲੜਨ ਨੂੰ ਹੀ ਆਉਂਦਾ ਹਰੇਕ ਕੋਈ ਆ, ਜਿਹੜੀ ਵੀਡੀਓ 'ਚ ਵੀ ਆਉਂਦਾ ਲੜਨ ਨੂੰ ਹੀ ਆਉਂਦਾ ਗਾ। ਚਲੋ ਮੈਂ ਨਹੀਂ ਜਵਾਬ ਦੇਣਾ ਬਈ ਕਿਸੇ ਦਾ, ਠੀਕ ਆ। ਜੇ ਇੱਕ ਦਾ ਦਿੱਤਾ ਫਿਰ ਸਾਰੇ ਕਹਿਣਗੇ ਸਾਡਾ ਜਵਾਬ ਦਿਓ, ਸਾਡਾ ਜਵਾਬ ਦਿਓ। ਕਮੈਂਟ ਤਾਂ ਉਹੀ ਦਊਂਗਾ ਜਿਹਦੇ ਵਿੱਚ ਵਧੀਆ ਕਮੈਂਟ ਕੀਤਾ ਜਿਹੜੇ ਭਰਾ ਨੇ ਆਪਣਾ ਵਧੀਆ, ਹੈ ਨਾ। ਅਤੇ ਬਾਕੀ ਬਲੌਗ ਤਾਂ ਮੈਂ ਅੱਜ ਹੋਰ ਪਾਉਣਾ ਸੀ, ਪਰ ਮੈਨੂੰ ਮਤਲਬ ਕਹਿਣਾ ਪਿਆ, ਇਹ ਚੀਜ਼ ਆਉਣਾ ਪਿਆ ਇੱਧਰ, ਠੀਕ ਹੈ। ਫਿਰ ਮੈਂ ਆਖਿਆ ਚੱਲ ਅੱਜ ਬੋਲ ਕੇ ਪਾ ਦਈਏ ਬਲੌਗ, ਆਪਣੇ ਕੋਲ ਤਿੰਨ ਚਾਰ ਹੋਰ ਪਏ ਆ ਹਜੇ ਤਾਂ, ਭਾਵੇਂ ਮੈਂ 10 ਦਿਨ ਵੀ ਬਲੌਗ ਨਾ ਬਣਾ, ਕਿਉਂਕਿ ਜਦੋਂ ਮੈਂ ਬਲੌਗ ਬਣਾਉਣ ਲੱਗਦਾ ਫਿਰ ਵਿੱਚ ਦੀ ਬਣਾਈ ਤੇ ਆਉਣਾ ਜਿੰਨੇ ਬਣਦੇ ਹੋਣ, ਜਿੰਨੇ ਦਿਨ 'ਚ ਕੰਮ ਹੋਣ ਫਿਰ ਸਾਰੇ ਬਣਾ ਲਈਦੇ ਆਪਾਂ ਕੰਮ। ਅਤੇ ਫਿਰ ਆਪਾਂ ਬਲੌਗ ਹੋਰ ਪਾਉਣਾ ਸੀ, ਚੱਲ ਅੱਜ ਮੈਂ ਕਿਹਾ ਇਹ ਬੋਲ ਕੇ ਪਾ ਦਈਏ, ਦੱਸ ਦਈਏ ਮਾੜਾ ਮੋਟਾ ਜਿਹਾ। ਅਤੇ ਬਾਕੀ ਆਪਾਂ ਤਾਂ ਬਈ ਕਦੇ ਕਿਸੇ ਨੂੰ ਨਹੀਂ ਲੜੇ, ਠੀਕ ਆ, ਨਾ ਆਪਾਂ ਲੜੀਏ, ਨਾ ਮੈਂ ਕਿਸੇ ਨੂੰ ਕਹਿਣਾ ਵੀ ਤੁਹਾਡਾ ਟਰੈਕਟਰ, ਮੈਂ ਤਾਂ ਕਹਿਣਾ ਸਾਰਿਆਂ ਦੇ ਟਰੈਕਟਰ ਹੀ ਚੰਗੇ ਹੁੰਦੇ, ਸਾਡਾ ਤਾਂ ਮਾੜਾ ਹੀ ਠੀਕ ਹੈ, ਹੈ ਨਾ ਬਈ। ਅਤੇ ਸਾਡਾ ਤਾਂ ਮਾੜਾ ਹੀ ਠੀਕ ਆ, ਅਸੀਂ ਤਾਂ ਮਾੜਾ ਹੋ ਕੇ ਚੱਲ ਪਾਂਗੇ ਬਸ, ਕੋਈ ਚੱਕਰ ਨਹੀਂ। ਕਈ ਵਾਰ ਕੋਈ ਜਵਾਕ ਜਵੂਕ ਹੁੰਦਾ ਨਾ, ਅਤੇ ਉਹ ਕਮੈਂਟ ਕਮੁੰਟ ਕਰਦਾ ਵੀ ਸਾਡਾ ਟਰੈਕਟਰ ਤਕੜਾ, ਉਹ ਕਹਿੰਦਾ 4x4 ਤਕੜਾ। ਮੈਂ ਦੋ ਕਮੈਂਟ ਕੀਤੇ ਸੀ, ਉਹਨੇ ਦੋ ਕੀਤੇ, ਉਹਨੇ ਕੀਤੇ, ਕਹਿੰਦਾ ਸਾਡੇ ਟਰੈਕਟਰ ਨੂੰ ਲੱਗੇ ਨਜ਼ਰ ਤਾਂ 4x4 ਨੂੰ, ਤੇਰੇ ਨੂੰ ਇਹਨੂੰ ਨਜ਼ਰ ਲੱਗੂਗੀ। ਚਲੋ ਠੀਕ ਆ ਭਾਈ, ਮੈਂ ਤਾਂ ਕਹਿਣਾ ਨਾ ਲੱਗੇ ਉਹਨੂੰ ਨਜ਼ਰ, ਹੈ ਨਾ, ਤੁਹਾਡੇ 4x4 ਨੂੰ ਲੱਗ ਜੇ ਜਾਂ ਕਿਸੇ ਨੂੰ ਵੀ ਲੱਗ ਜੇ ਜਿਹੜੇ ਕਮੈਂਟ ਕਰਦੇ ਆ। ਅਤੇ ਬਾਕੀ ਚਲੋ ਵੀ ਮਿੱਤਰੋ, ਮਿਲਦੇ ਹਾਂ ਅਗਲੇ ਬਲੌਗ 'ਚ, ਠੀਕ ਆ। ਕੋਈ ਨਵਾਂ ਪ੍ਰੋਜੈਕਟ ਲੈ ਕੇ ਆਵਾਂਗੇ ਆਪਾਂ। ਤੇ ਲਵ you ਮੇਰੇ ਸਾਰੇ ਭਰਾਵਾਂ ਨੂੰ, ਜਿਹੜੇ ਮੇਰੇ ਭਰਾ ਮੈਨੂੰ ਪਸੰਦ ਕਰਦੇ ਹਨ, ਵੀਡੀਓ ਨੂੰ ਪਸੰਦ ਕਰਦੇ ਆ। ਤੇ ਮਿਲਦੇ ਆ ਅਗਲੇ ਬਲੌਗ 'ਚ। ਸਲੂਟ ਹੈ ਸਾਰਿਆਂ ਨੂੰ। ਓਕੇ ਬਾਈ ਮਿੱਤਰੋ, ਮਿਲਦੇ ਆ ਅਗਲੇ ਬਲੌਗ 'ਚ।